ਜੈਪੀ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁਖੀ ਦੀ ਅਗਵਾਈ ਹੇਠ ਐਸ.ਡੀ.ਐਮ ਦਫਤਰ ਰਾਜਪੁਰਾ ਵਿਖੇ ਸੈਂਕੜਿਆਂ ਦੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਭਾਰੀ ਘਟ ਦੌਰਾਨ ਐਸ.ਡੀ.ਐਮ ਰਾਜਪੁਰਾ ਨੂੰ ਰੋਸ਼ ਪੱਤਰ ਦੇਣ ਪੁੱਜੇ ਨਾਇਬ ਤਹਿਸੀਲਦਾਰ ਨੇ ਐਸ.ਡੀ.ਐਮ ਦੀ ਥਾਂ ਤੇ ਜੈਪੀ ਮੰਚ ਦੇ ਅਹੁਦੇਦਾਰਾਂ ਤੋਂ ਮੰਗ ਪੱਤਰ ਲਿਆ ਲੇ ਕਰ ਲੈ ਆ। ਚੱਕ ਪਰਣਾਇਆ। ਸੁਖੀ ਭਾਈ ਜੀ ਅੱਜ ਜੋ ਜੈਪੀ ਮંચ ਵੱਲੋਂ ਇੱਕ ਰੋਜ਼ ਪੱਤਰ ਦਿੱਤਾ ਗਿਆ ਉਸ ਬਾਰੇ ਜਾਣਕਾਰੀ ਦਿਓ ਕਿਹਦੇ ਖਿਲਾਫ ਸੀ ਤੇ ਕਿਸ ਨੂੰ ਦਿੱਤਾ ਗਿਆ। ਦੇਖੋ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਸਾਰੇ ਜਿਹੜੇ ਪ੍ਰੈਸ ਦੇ ਵੀਰ ਆ ਮੇਰੇ ਉਹਨਾਂ ਨੂੰ ਸਾਡ ਨੂੰ ਇਹ ਗੱਲ ਪਲੀ ਪਾਤੀ ਪਤਾ ਹੈ ਕਿ ਰਾਜਪੁਰਾ ਵਿੱਚ 바ਵਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਤੇ ਬੈਨਰਾਂ ਦੀ ਬਾਰ ਬਾਰ ਜਿਹੜੀ ਹੈ ਬੇਅਦਬੀ ਕੀਤੀ ਜਾਂਦੀ ਹੈ ਤੇ ਪਿਛਲੇ ਸਾਲ ਵੀ ਇੱਕ ਬੇਅਦਬੀ ਕੀਤੀ ਗਈ ਸੀਗੀ ਤੇ ਵੀ ਅਸੀਂ ਜਿਹੜੀ ਕਾਰਵਾਈ ਕਰਾਈ ਸੀਗੀ ਤੇ ਅੱਜ ਦੀ ਜਿਹੜੀ ਵਿਸ਼ੇਸ਼ ਘਟਨਾ ਇਹ ਹੈ ਕਿ ਇੱਥੇ ਸਾਡੇ ਪੁਰਾਣੇ ਰਾਜਪੁਰੇ ਦੇ ਵਿੱਚ ਇੱਕ ਬੈਨਰ ਲੱਗੇ ਹੋਏ ਸੀਗੇ ਬਾਬਾ ਸਾਹਿਬ ਜੀ ਅੰਤਿ ਨੂੰ ਸਮਰਪਿਤ ਤੇ ਉਸ ਬੈਨਰਾਂ ਦੇ ਉੱਪਰ ਇੱਥੇ ਇੱਕ ਠਿਕਸ ਹਾਈਲਾਈਟਸ ਦੇ ਬੈਨਰ ਲੱਗੇ ਆ। ਦੇਖੋ ਬੋਰਡ ਲੱਗਣ ਨਾਲ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਮਗਰ ਜਿਸ ਤਰ੍ਹਾਂ ਬੋਰਡ ਲਗਾਏ ਗਏ ਆ, ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ ਟਾਰਗੇਟ ਕਰਕੇ ਉਹਨਾਂ ਦੀ ਫੋਟੋਆਂ ਲਕੋਈਆਂ ਗਈਆਂ ਤੇ ਉਹਨਾਂ ਦੇ ਜਿਹੜੇ ਬੈਨਰ ਪਾੜ ਕੇ ਉਹਨਾਂ ਨੂੰ ਉਲਟਾ ਲਟਕਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ ਗਈ ਹੈ ਤੇ ਸਾਨੂੰ ਬਿਲਕੁਲ ਸਿੱਧਮ ਸਿੱਧਾ ਚੈਲੰਜ ਕੀਤਾ ਗਿਆ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਇਵੇਂ ਬੇਇੱਜ਼ਤੀਆ ਕਰਾਂਗੇ ਤੇ ਤੁਹਾਡੇ ਤੋਂ ਜੋ ਮੰਨਦਾ ਕਰੋ ਤੇ ਇਸ ਵਾਰ ਅਸੀਂ ਸਿੱਧੀ ਸਿੱਧਾ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਕਾਰਵਾਈ ਨਹੀਂ ਹੁੰਦੀ ਫਿਰ ਇੱਥੇ ਰਾਜਪੁਰੇ 'ਚ ਅਸੀਂ ਜਿਹੜਾ ਅੰਦੋਲਨ ਕਰਨ ਜਾ ਰਹੇ ਹਾਂ ਇਸ ਵੀਰ ਦੇ ਵਿੱਚ ਕਿੰਨਾ ਕਿਸ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ ਦੇਖੋ ਇਹਦੇ ਵਿੱਚ ਇਹਦੇ ਵਿੱਚ ਤਿੰਨ ਬੰਦੇ ਆ ਜਿਹੜੇ ਸਿੱਧਮ ਸਿੱਧੀ ਦੋਸ਼ੀ ਆ ਇੱਕ ਤਾਂ ਠਿਕਸ ਹਾਈਲਟਸ ਵਾਲਾ ਜਿਨ੍ਹਾਂ ਦੇ ਬੈਨਰ ਲਗੇ ਆ ਦੂਜੇ ਤੌਰ ਤੇ ਇਹ ਪੰਕਜ ਸ਼ਰਮਾ ਤੇ ਇਹਨੇ ਬੈਨਰ ਲਗਾਏ ਆ ਪਿਛਲੀ ਵਾਰ ਵੀ ਇਸੇ ਦੁਆਰਾ ਬਾਬਾ ਸਾਹਿਬ ਅੰਬੇਦਕਰ ਦੇ ਬੈਨਰ ਦੀ ਜਿਹੜੀ ਬੇਦਬੀ ਕੀਤੀ ਗਈ ਸੀ ਤੀਜਾ ਇੱਥੇ ਇੱਕ ਠੇਕੇਦਾਰ ਆ ਸੇਠੀ ਜਿਹੜੇ ਸਾਰੇ ਜਿਹੜੇ ਖੰਭਿਆਂ ਦੇ ਠੇਕਾ ਉਹਦੇ ਕੋਲ ਹੀ ਆ ਤੇ ਜੇ ਇੱਥੋਂ ਪੈਸੇ ਕਮਾਉਂਦਾ ਹੈ ਤੇ ਇਹਦੀ ਜ਼ਿੰਮੇਵਾਰੀ ਵੀ ਉਦੀ ਬਣਦੀ ਹੈ ਤੇ ਤਾ ਕਰਕੇ ਇਹ ਤਿੰਨ ਬੰਦਿਆਂ ਖਿਲਾਫ ਅਸੀਂ ਜਿਹੜੀ ਕਾਰਵਾਈ ਦਾ ਜਿਹੜਾ ਆ ਅੱਜ ਆਪਣਾ ਇੱਕ ਲੈਟਰ ਦਿੱਤਾ ਜੀ ਦੇਖੀ ਜੀ ਕੀ ਕੰਮ ਕਰਦਾ ਹੈ ਜਿਹੜਾ ਹੈ ਨਗਰ ਕੌਂਸਲ ਦੇ ਵਿੱਚ ਹੈ ਕਿਵੇਂ ਕੀ ਦੇਖੋ ਇਹ ਨਗਰ ਕੌਂਸਲ ਵਿੱਚ ਵੀ EMPLOYEE ਹੈ ਤੇ ਇਹਦੀ ਜਿਹੜੀ ਇਹਦੀ ਜਿਹੜੀ ਇੱਕ ਫਲੈਕਸਾਂ ਦੀ ਜਿਹੜੀ ਇਹ ਦੁਕਾਨ ਚਲਾਉਂਦਾ ਪ੍ਰਾਈਵੇਟ ਤੌਰ ਤੇ ਕੰਨਿਆ ਸਕੂਲ ਦੇ ਸਾਹਮਣੇ ਤੇ ਉਹਦਾ ਮਾਲਕ ਵੀ ਹੈ ਤੇ ਇਹ ਜਿਹੜਾ ਹੈ ਮੇਨ ਕੰਮ ਤਾਂ ਇਹਦਾ ਫਲੈਕਸਾਂ ਦਾ ਹੀ ਹੈ ਜੀ ਕੀ ਕੀ ਕਹਦਾ ਮਿਲ ਰਹੀਆਂ ਸੀ ਦੀਆਂ ਤੁਹਾਨੂੰ ਦੇਖੋ ਪਿਛਲੀ ਵਾਰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਮੋਡਰਨ ਅਥਾਰਟੀ ਦਾ ਇੱਕ ਬੋਰਡ ਵਾਇਰਲ ਹੋਇਆ ਸੀਗਾ ਜਿਹਦੇ ਵਿੱਚ ਅਸੀਂ ਪ੍ਰੋਟੈਸਟ ਕਰਿਆ ਸੀਗਾ ਉਹਦੇ ਵਿੱਚ ਵੀ ਇਸੀ ਬੰਦੇ ਦਾ ਜਿਹੜਾ ਹੱਥ ਸੀਗਾ ਤੇ ਇਹਨੇ ਚਾ ਕੇ ਥਾਣੇ ਚ ਆਪਣੀ ਗਲਤੀ ਮੰਨੀ ਤੇ ਚਲੋ ਸਮਾਜਿਕ ਕੁਝ ਬੰਦੇ ਵਿੱਚ ਪੈ ਗਏ ਅਸੀਂ ਇਹਨੂੰ ਮਾਫ ਕਰਤਾ ਕੀ ਮਗਰ ਬਾਰ ਬਾਰ ਕੀ ਪਿਛਲੇ ਦਿਨੋਂ ਇੱਕ ਅਸੀਂ ਬੋਰਡ ਲਗਾਇਆ ਸੀਗਾ ਪੱਤਰਕਾਰ ਭਾਈਚਾਰੇ ਦਾ ਤੇ ਉਹਦੇ ਵਿੱਚ ਵੀ ਉਹ ਬੋਰਡ ਵੀ ਇਸੇ ਦੁਆਰਾ ਪੰਕਤ ਦੁਆਰਾ ਫੜਿਆ ਗਿਆ ਸੀਗਾ ਲੱਕੜ ਮੰਡੀ ਚੌਂਕ ਤੇ ਲਵਾਇਆ ਗਿਆ ਸੀਗਾ ਤੇ ਇਹਦੀ ਜਿਹੜੀ ਹੈ ਬਾਰ ਬਾਰ ਜਿਹੜੀ ਕੋਚੀ ਹਰਕਤ ਆ ਉਹ ਆ ਰਹੀਆਂ ਅੱਛਾ ਇੱਕ ਗੱਲ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਇੱਕ ਬੜੀ ਵਧੀਆ ਜਾਣਕਾਰੀ ਦੇਣਾ ਚਾਹਾਂਗਾ ਇੱਕ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਜਿਹੜਾ ਪੰਨੂ ਹੈ ਸੰਵਿਧਾਨ ਵਿਰੋਧੀ ਅੰਬੇਦਕਰ ਵਿਰੋਧੀ ਇੱਕ ਪੰਨੂ ਹੈ ਗੁਰਪਤਵਾਂ ਨੂੰ ਹੈ ਨਾ ਤੇ ਉਹ ਬੰਦੇ ਨੇ ਸਿੱਧਮ ਸਿੱਧਾ ਅੰਬੇਦਕਰਵਾਦੀ ਲੋਕਾਂ ਨੂੰ ਚੈਲੰਜ ਕਰਿਆ ਸੀਗਾ ਕਿ ਜਿਹੜਾ ਅੰਬੇਦਕਰ ਦੀ ਮੂਰਤੀ ਦੀ ਜਾਂ ਅੰਬੇਦਕਰ ਸਾਹਿਬ ਦੀ ਫੋਟੋ ਦੀ ਬੇਦਵੀ ਕਰੇਗਾ ਅਸੀਂ ਉਹਨੂੰ 11 ਲੱਖ ਰੁਪਏ ਇਨਾਮ ਦੇਵਾਂਗੇ ਤੇ ਸਾਨੂੰ ਇਹ ਘਟਨਾ ਉਹਦੇ ਨਾਲ ਹੀ ਜੁੜੀ ਦਿਖ ਰਹੀ ਹੈ ਤੇ ਅਸੀਂ ਪ੍ਰਸ਼ਾਸਨ ਉਹ ਵੀ ਲਿਖ ਕੇ ਦਿੱਤਾ ਹੈ ਕਿ ਇਹਨਾਂ ਦੀ ਕਾਲ ਡਿਟੇਲਾਂ ਤਿੰਨਾਂ ਦੀ ਤੇ ਇਹਨਾਂ ਦੇ ਬੈਂਕ ਖਾਤੇ ਵੀ ਦੇਖੋ ਜਾਂਚ ਕਰੇ ਕਿ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਨੇ 11 ਲੱਖ ਦੇ ਲਾਲਚ 'ਚ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਮੂਰਤੀ ਦੀ ਜਾਂ ਫੋਟੋ ਦੀ ਬੇਦਵੀ ਕੀਤੀ ਆ। ਕੋਈ ਗੱਲ ਦੇ ਕੋਣ ਬੋਲਦੇ ਤੁਸੀਂ ਇੰਸਟਾਪਲ ਵਿੱਚ ਜਾਓ। ਕੋਈ ਗੱਲ ਛੋਟੀ ਜਿਹੀ ਕੀ ਨਾਮ ਹੈ ਜੀ ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ ਸਿਵਰੇਜ ਬੋਰਡ ਦਾ ਪ੍ਰਧਾਨ ਜੀ ਮੇਰਾ ਜੀ ਕੀ ਕਹਿਣਾ ਚਾਹੋਗੇ ਅੱਜ ਜੀਮ ਸਾਹਿਬ ਦੇ ਦਫ਼ਤਰ ਪਹੁੰਚੇ ਦੇਖੋ ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮਿਲਣਾ ਸੀ ਉਹ ਕਿਸੇ ਕੰਮ ਦੇ ਰਿਹਾ ਸੀ ਇਹ ਵੇ ਕਰਕੇ ਕਿਤੇ ਮੀਟਿੰਗ 'ਚ ਗਏ ਹੋਏ ਆ ਬਾਹਰ ਤੇ ਅਸੀਂ ਨਹਿ ਤਹਿਸੀਲਦਾਰ ਜੀ ਨੂੰ ਮਿਲੇ ਅੱਜ ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ ਇਹ ਜਿਹੜੀ ਘਟਨਾ ਹੋਈ ਹੈ ਬਾਬਾ ਸਾਹਿਬ ਦੇ ਜਿਹੜੀ ਆਸਥਾਨ ਨੂੰ ਜਿਹੜੀ ਛੱਟ ਲੱਗ ਰਹੀ ਹੈ ਹਰ ਵਾਰੀ ਜਿਹੜੀ ਦੇਖੋ ਰੋਜ਼ਾਨਾ ਇਹ ਮਤਲਬ ਕਿ ਕੋਈ ਨਾ ਕੋਈ ਇਹਨਾਂ ਨੇ ਮੁੱਦਾ ਬਣਾਇਆ ਹੁੰਦਾ ਹੈ ਤੇ ਜਿਵੇਂ ਕਿ ਹੁਣ ਸੁਖੀ ਪ੍ਰਧਾਨ ਜ ਪੰਨੂ ਨਾਲ ਹੀ ਕੋਈ ਇਹਨਾਂ ਦੀ ਮਿਲੀਸੁਜੀ ਸਾਜਿਸ਼ ਹੋ ਸਕਦੀ ਹੈ ਜਿਹੜੀ ਇਹ ਕੋਝੀਆਂ ਹਰਕਤਾਂ ਕਰ ਰਹੇ ਹਨ ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਇਸ ਤੇ ਜੜੀ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ। ਕਿਹੋ ਕਿਹੋ ਨਾਮ ਹੈ ਤੁਹਾਡਾ? ਮੇਰਾ ਅਸ਼ੋਕ ਕੁਮਾਰ ਹੈ ਜੀ 파ਰਟੀ ਮਤਲਬ 파ਰਟੀ ਮਜ਼ਦੂਰ ਸੰਘ ਤੋਂ ਕਮੇਟੀ ਦੇ ਪ੍ਰਧਾਨ ਨੇ। ਤੇ ਅੱਜ ਜੋ ਜੈਪੀ ਮੰਚ ਨਾਲ ਤੁਸੀਂ ਇੱਥੇ ਰੋਜ਼ ਪੱਤਰ ਦੇਣ ਆਏ ਹੋ ਕੀ ਕਹਿਣਾ ਹੈ ਇਸ ਬਾਰੇ? ਇਹ ਸਾਡੇ ਸੁਖੀ ਬੜੇ ਭਾਰ ਜੀ ਆ ਸਾਡੇ ਪਰ ਅਸੀਂ ਇਕੱਠੇ ਹੀ ਚੱਲਦੇ ਆ ਸਾਡੇ ਜਥੇਬੰਦੀਆਂ ਸਾਡੇ ਇਹਦੇ ਨਾਲ ਜਦ ਵੀ ਕੋਈ ਵੀ ਆਵਾਜ਼ ਚੱਕਦੇ ਆ ਅਸੀਂ ਇਹਨਾਂ ਨਾਲ ਨਾਲ ਹੁੰਦੇ ਆ ਇਹਨਾਂ ਨੇ ਪਰਸੋਂ ਦੱਸਿਆ ਸਾਨੂੰ ਵੀ ਬਾਬਾ ਸਾਹਿਬ ਕੀ ਇਹਨਾਂ ਬਹੁਤ ਬੇਅਦਬੀ ਕਰੀ ਇਹਨਾਂ ਨੇ ਪੋਸਟਰ ਵੀ ਪਾੜਤੇ ਤੇ ਇਸ ਕਰਕੇ ਅੱਜ ਅਸੀਂ ਐਸਜੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ ਉਹ ਮਿਲੇ ਨਹੀਂ ਹੈਗੇ ਇਸ ਕਰਕੇ ਅਸੀਂ ਸਾਡੇ ਜਿਹੜੇ ਤਹਿਸੀਲਦਾਰ ਉਹਨਾਂ ਨੂੰ ਪੜਾਇਆ ਇੰਨਾ ਹੀ ਕਹਿਣਾ ਚਾਹੁੰਦਾ ਮੈਂ ਇਹਨਾਂ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਹੈਗਾ ਜਿਹੜਾ ਬਾਬਾ ਸਾਹਿਬ ਅਪੇਦਕਰ ਆਪਣੇ ਪਾਤਰਤਨ ਹੈਗੇ ਆ ਉਹਨਾਂ ਦੀ ਕੋਈ ਫੋਟੋਾਂ ਦੇ ਨਾਲ ਕੋਈ ਵਾਇਦ ਵੀ ਕਿਸੇ ਨੇ ਕੀਤੀ ਆ ਇਹਦੇ ਤੇ ਅਸੀਂ ਪੜਤਾਲ ਕਰਵਾ ਕੇ ਜੀ ਬੰਦੀ ਕਾਰਵਾਈ ਕੀਤੀ ਜਾਊਗੀ ਇਸ ਤਰ੍ਹਾਂ ਨਾਮ ਤੇ ਦਿੱਤਾ ਗਿਆ ਹੈ ਮਾਈ ਨੇਮ ਇਜ਼ ਇਹ ਮਾਨਯੋਗ ਐਸਡੀਓ ਸਾਹਿਬ ਦੇ ਨਾਮ ਦਿੱਤਾ ਗਿਆ ਜੀ ਕਿਤੇ ਗਲਾਬ ਦਿੱਤਾ ਗਿਆ ਅੱਛਾ ਅੱਗੇ ਮੈਂ ਬੜਿਆ ਨਹੀਂ ਆ ਜੀ ਬਾਅਦ ਚ ਦੇਖ ਲੈਨੇ ਆਪਾਂ ਦੱਸ ਦਿੰਦੇ ਤੁਹਾਨੂੰ ਕਰ ਦਿੰਦੇ ਜੀ ਪ੍ਰਦੀਪ ਕੁਮਾਰ ਮੈਂ ਤਹਿਸੀਲਦਾਰ ਜੀ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ